Gurbani ਵਿੱਚ ਸ਼ਬਦ ਹੈ, ਪ੍ਰਾਣੀ ਏਕੋ ਨਾਮ ਧਿਆਵੋ, ਅਪਨੀ ਪਤ ਸੇਤੀ ਘਰ ਜਾਵੋ। ਸਾਹ ਚੱਲ ਰਹੇ ਨਾ ਆਪਣੇ, ਤੇ ਆਪਾਂ ਤਾਂ ਹੀ ਪ੍ਰਾਣੀ ਆ, ਤੇ ਜਿਹਨੇ ਸਵਾਸ ਬਖਸ਼ੇ ਆ ਉਸ ਮਾਲਕ ਨੂੰ, ਉਸ ਪ੍ਰਭੂ ਨੂੰ, ਉਸ ਪ੍ਰਭੂ ਦੇ ਨਾਮ ਨੂੰ ਆਪਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਤਾਂ ਜੋ ਆਪਣੀ ਪਤ ਸਮੇਤ ਆਪਾਂ ਇੱਥੋਂ ਜਾ ਸਕੀਏ। ਮੁਸਾਫਰਖਾਨਾ ਹੈ ਨਾ ਇਹ ਧਰਤੀ, ਇੱਦਾਂ ਨਾ ਹੋਵੇ ਕਿ ਆਪਾਂ ਇੱਥੋਂ ਆਪਣੀ ਪਤ ਗਵਾ ਕੇ ਜਾਈਏ। ਤੇ ਪ੍ਰਾਣੀ ਏਕੋ, ਉਹਦੇ ਵਿੱਚ ਹੋੜਾ ਹੈ, ਯਾਨੀ ਕਿ ਉਸੇ ਤੇ ਹੀ ਫੋਕਸ ਕਰੀਏ, ਉਸ ਤੋਂ ਵਿਚਲਿਤ ਨਾ ਹੋਈਏ, ਡਾਈਵਰਟ ਨਾ ਹੋਈਏ। ਹੁਣ ਇੱਕ ਛੋਟੀ ਜਿਹੀ ਕਾਲਪਨਿਕ ਕਹਾਣੀ ਦੱਸਦਾ ਵਾਂ। ਕੋਈ ਨਾ ਬੰਦਾ ਸਤਸੰਗ ਦੇ ਮਾਰਗ ਤੇ ਤਾਂ ਤੁਰਿਆ, ਰੋਜ਼ ਸਵੇਰੇ ਸਤਸੰਗ ਕਰਨ ਲਈ ਜਦੋਂ ਜਾਣ ਲੱਗਾ ਨਾ, ਤੇ ਇੱਕ ਇੱਕ ਦਿਨ ਉਹਨੂੰ ਰਸਤੇ ਵਿੱਚ ਨਾ ਘੋੜੀ ਦੀ ਜਿਹੜੀ ਕਾਠੀ ਹੁੰਦੀ ਹੈ ਨਾ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਸੈਡਲ ਕਹਿ ਦਿੰਦੇ ਹਾਂ, ਉਹ ਮਿਲ ਗਈ। ਤੇ ਉਹ ਬੜੀ ਸੋਹਣੀ ਸੀ। ਉਹਨੇ ਸੋਚਿਆ ਵੀ ਲੈ ਗੱਲ ਤਾਂ ਤਾਂ ਬਣੂ, ਇੱਕ ਘੋੜੀ ਲੈ ਲਈਏ। ਫਿਰ ਘੋੜੀ ਲੈ ਲਈ, ਵਛੇਰੇ ਵਛੇਰੀਆਂ ਹੋ ਗਈਆਂ, ਤਾਂ ਉਹ ਵਿਚਲਿਤ ਹੋ ਗਿਆ, ਡਾਈਵਰਟ ਹੋ ਗਿਆ, ਡਿਸਟਰੈਕਟ ਹੋ ਗਿਆ, ਤੇ ਉਹ ਜਿਹੜਾ ਮੇਨ ਮਕਸਦ ਸੀ ਉਹ ਪਿੱਛੇ ਰਹਿ ਗਿਆ। ਤੇ ਫਿਰ ਆਪਣੇ ਨਾਲ ਉਹੀ ਹੁੰਦਾ ਨਾ, ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਇਹੋ ਜਿਹੇ ਧੰਦੇ ਆਪਾਂ ਆਪਣੇ ਗਲ ਪਾ ਲੈਂਦੇ ਹਾਂ ਜਿਨ੍ਹਾਂ ਦੀ ਬਿਲਕੁਲ ਲੋੜ ਨਹੀਂ ਹੁੰਦੀ। ਤੇ ਜਿਸ ਤਰ੍ਹਾਂ ਕਿੱਚੜ ਹੁੰਦਾ ਨਾ, ਉਹ ਉਹਦੇ ਤੇ ਤੁਰੀਏ, ਪਲਚ ਪਲਚ ਕਰਕੇ ਆਵਾਜ਼ ਵੀ ਆਉਂਦੀ ਹੈ ਨਾ, ਪਲਚ ਪਲਚ ਸਗਲੀ ਮੋਈ। ਤੇ ਵੈਸੇ ਉਹ 'ਚ ਮੌਤ ਵੀ ਹੋ ਜਾਂਦੀ ਹੈ ਜੇ ਦਲਦਲ ਹੋਵੇ ਨਾ। ਤੇ ਆਪਾਂ ਦੇਖਦੇ ਹਾਂ ਡਿਸਕਵਰੀ ਤੇ ਹਾਥੀ ਦਲਦਲ 'ਚ ਫਸ ਜਾਂਦਾ, ਫਿਰ ਜਿੰਨੀ ਵੀ ਕੋਸ਼ਿਸ਼ ਕਰਦਾ ਉਹ ਦਲਦਲ ਦੇ ਅੰਦਰ ਹੀ ਜਾਂਦਾ। ਦਲਦਲ ਦੇ ਵਿੱਚ ਮੋਹ ਇੱਕ ਇੱਕ ਤਰ੍ਹਾਂ ਦਾ ਅਟੈਚਮੈਂਟ ਹੈ, ਇਹ ਵੀ ਦਲਦਲ ਹੀ ਆ। ਆਪਾਂ ਜਦੋਂ ਡਿਸਟਰੈਕਟ ਹੋ ਜਾਂਦੇ ਹਾਂ ਨਾ, ਤੇ ਆਪਣੇ ਗਲ ਪੈ ਜਾਂਦੇ ਨੇ ਇਹ ਫਜ਼ੂਲ ਦੇ ਕੰਮ ਜਿਨ੍ਹਾਂ ਦੀ ਬਿਲਕੁਲ ਲੋੜ ਨਹੀਂ। ਦੇਖੋ, ਰੋਜ਼ੀ ਰੋਟੀ ਲਈ ਤਾਂ ਕੰਮ ਕਰਨਾ, ਪਰ ਉਹ ਇੰਨਾ ਜ਼ਿਆਦਾ ਨਹੀਂ ਹੁੰਦਾ ਕਦੇ ਵੀ, ਉਹ ਇਨਸਾਨ ਆਸਾਨੀ ਨਾਲ ਕਰ ਵੀ ਲੈਂਦਾ। ਤੇ ਇਹ ਇੱਕੋ ਹੈ ਨਾ ਨਾਮ ਧਿਆਵੋ, ਉਸ ਤੋਂ ਡਿਸਟਰੈਕਟ ਹੋਣਾ ਗਲਤ ਹੋ ਜਾਊਗਾ। ਕਿਤੇ ਇਸ ਤਰ੍ਹਾਂ ਨਾ ਹੋਵੇ ਆਪਾਂ ਇੱਥੋਂ ਜਾਈਏ ਤੇ ਇੱਜ਼ਤ ਆਪਣੇ ਨਾਲ ਨਾ ਹੋਵੇ। ਆਪਾਂ ਇਸ ਮੁਸਾਫਰਖਾਨੇ ਤੋਂ ਜਦੋਂ ਜਾਈਏ ਤੇ ਇੱਜ਼ਤ ਸਮੇਤ ਜਾਈਏ। ਪ੍ਰਾਣੀ ਏਕੋ ਨਾਮ ਧਿਆਵੋ, ਅਪਨੀ ਪਤ ਸੇਤੀ ਘਰ ਜਾਵੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।